Punjab ਅਪਾਰਟਮੈਂਟ ਐਂਡ ਪ੍ਰੋਪਰਟੀ ਰੈਗੂਲੇਸ਼ਨ ਅਮੈਂਡਮੈਂਟ ਐਕਟ ਦੋ ਹਜ਼ਾਰ ਚੌਵੀ ਲਾਗੂ ਹੋ ਚੁੱਕਾ ਹੈ ਤੇ ਗੈਜਟ ਨੋਟੀਫਿਕੇਸ਼ਨ ਵੀ ਇਸ ਦਾ ਜਾਰੀ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਇਹ ਬਿੱਲ ਪੇਸ਼ ਕੀਤਾ ਗਿਆ ਸੀ ਤੇ ਜਲਦੀ ਇਸ ਨੂੰ ਵਿਚਾਰਨ ਲਈ ਵੀ ਕਿਹਾ ਗਿਆ ਸੀ, ਤੇ ਹੁਣ ਇਹ ਨੋਟੀਫਿਕੇਸ਼ਨ ਜਿਹੜਾ ਜਾਰੀ ਹੋਇਆ। ਤੇ ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਪੋਲੀਟੀਕਲ ਐਡੀਟਰ ਨੀਲ ਜੀ। ਨੀਲ, ਅੱਜ ਇਹ ਬਿੱਲ ਜਿਹੜਾ ਜਿਹੜਾ ਸੀਐਮ ਭਗਵੰਤ ਮਾਨ ਦੇ ਵੱਲੋਂ ਬਿੱਲ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਲਦੀ ਵਿਚਾਰਨ ਲਈ ਵੀ ਕਿਹਾ ਗਿਆ ਸੀ, ਤੇ ਉਸ ਤੇ ਨੋਟੀਫਿਕੇਸ਼ਨ ਜਾਰੂ ਜਾਰੀ ਜਿਹੜਾ ਹੋ ਗਿਆ ਤੇ ਪੰਜਾਬ ਅਪਾਰਟਮੈਂਟ ਐਂਡ ਪ੍ਰੋਪਰਟੀ ਰੈਗੂਲੇਸ਼ਨ ਅਮੈਂਡਮੈਂਟ ਐਕਟ ਜਿਹੜਾ ਦੋ ਹਜ਼ਾਰ ਚੌਵੀ ਉਹ ਲਾਗੂ ਹੋ ਚੁੱਕਾ। ਇਸ ਬਾਰੇ ਹੋਰ ਤੁਹਾਡੇ ਕੋਲ ਕੀ ਜਾਣਕਾਰੀ?
ਦੇਖੋ, ਬਿਲਕੁਲ ਇਹ ਜਿਹੜੀ ਨੋਟੀਫਿਕੇਸ਼ਨ ਹੈ ਇਕੱਤੀ ਅਗਸਤ ਦੋ ਹਜ਼ਾਰ ਚੌਵੀ ਦੀ ਹੈ ਤੇ ਇਸ ਤੋਂ ਬਾਅਦ ਇਹ ਬਿੱਲ ਵਿਧਾਨ ਸਭਾ 'ਚ ਰੱਖਿਆ ਗਿਆ ਤੇ ਬਹੁਮਤ ਨਾਲ ਜਿਹੜਾ ਹੈ ਪਾਸ ਹੋ ਗਿਆ ਹੈ। ਬਾਕੀ ਤੇ ਗੱਲਾਂ ਸਾਰੀਆਂ ਉਹੀ ਨੇ ਇਸ ਨੋਟੀਫਿਕੇਸ਼ਨ ਦੇ ਵਿੱਚ ਜਿਹੜੀਆਂ ਦਾ ਜ਼ਿਕਰ ਪਿਛਲੇ ਚਾਰ ਪੰਜ ਛੇ ਦਿਨਾਂ ਤੋਂ ਹੋ ਰਿਹਾ ਹੈ ਕਿ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ ਜਿਹੜੀ ਕੋਈ ਇਕਰਾਰਨਾਮੇ ਜਾਂ ਕੋਈ ਪਾਵਰ ਆਫ ਅਟਾਰਨੀ ਜਾਂ ਕੋਈ ਲੀਗਲ ਅਸਟਾਮ ਡਿਊਟੀ ਪੇ ਕਰਕੇ ਜੋ ਜ਼ਮੀਨ ਦੇ ਪੰਜ ਸੌ ਵਰਗ ਗਜ਼ ਤੱਕ ਦੇ ਪਲਾਟਾਂ ਦੇ ਜਿਹੜੇ ਨੇ ਉਹ ਦੇਣ ਲੈਣ ਹੋਏ ਨੇ, ਤਾਂ ਉਹਨਾਂ ਨੂੰ ਐਨ ਓ ਸੀ ਦੀ ਲੋੜ ਨਹੀਂ ਹੋਏਗੀ ਇਲੀਗਲ ਕਲੋਨੀਜ਼ ਦੇ ਵਿੱਚ। ਤੇ ਇਸ ਦੇ ਨਾਲ ਹੀ ਜਿਹੜਾ ਦੂਜਾ ਪਹਿਲੂ, ਵੱਡਾ ਪਹਿਲੂ ਹੈ ਇਸ ਐਕਟ ਦਾ, ਨਵੇਂ ਕਾਨੂੰਨ ਦਾ, ਸੋਧਿਆ ਹੈ, ਉੱਨੀ ਸੌ ਪਚਾਨਵੇਂ ਵਾਲਾ ਐਕਟ ਹੈ ਜਿਹਨੂੰ ਸੋਧਿਆ ਗਿਆ ਹੈ। ਜਿਹੜਾ ਉੱਨੀ ਸੌ ਪਚਾਨਵੇਂ ਵਾਲਾ ਐਕਟ ਹੈ ਉਹ ਇੱਕ ਤਰ੍ਹਾਂ ਨਾਲ ਆਪਣੇ ਆਪ 'ਚ ਕ੍ਰਾਂਤੀਕਾਰੀ ਐਕਟ ਪੰਜਾਬ 'ਚ ਸੀਗਾ। ਉਸ ਤੋਂ ਬਾਅਦ ਹੀ ਜਿਹੜਾ ਹੈ ਗਮਾਡਾ, ਗਲਾਡਾ ਇਸ ਤਰ੍ਹਾਂ ਕਰਕੇ ਜਿਹੜੀਆਂ ਨੇ ਲੋਕਲ ਏਰੀਆ ਡਿਵੈਲਪਮੈਂਟ ਜਿਹੜੀਆਂ ਨੇ ਅਥਾਰਟੀਜ਼ ਬਣੀਆਂ, ਜਿਸ ਤਰ੍ਹਾਂ ਮੋਹਾਲੀ 'ਚ ਹੈ, ਜਲੰਧਰ 'ਚ ਹੈ, ਲੁਧਿਆਣਾ 'ਚ ਹੈ, ਵੱਡੇ ਕਾਰਪੋਰੇਸ਼ਨ ਵਾਲੇ ਸ਼ਹਿਰਾਂ 'ਚ ਹੈ। ਤਾਂ ਹੁਣ ਇਹਦਾ ਐਕਟ ਦਾ ਨਾਮ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਹੈ ਕਿ ਇਹਦਾ ਨਾਮ ਹੋ ਗਿਆ ਹੈ ਪੰਜਾਬ ਅਪਾਰਟਮੈਂਟ ਐਂਡ ਪ੍ਰੋਪਰਟੀ ਰੈਗੂਲੇਸ਼ਨ ਅਮੈਂਡਮੈਂਟ ਐਕਟ ਦੋ ਹਜ਼ਾਰ ਚੌਵੀ। ਤੇ ਇਹ ਜਿਸ ਦਿਨ ਤੋਂ ਇਸ ਦੀ ਅਫੀਸ਼ੀਅਲ ਗਜਟ ਦੇ ਵਿੱਚ ਪਬਲੀਕੇਸ਼ਨ ਹੋਈ ਹੈ ਤਾਂ ਉਸ ਦਿਨ ਤੋਂ ਹੀ ਲਾਗੂ ਹੈ। ਤਾਂ ਇਸ ਦਾ ਸਿੱਧਾ ਅਰਥ ਹੈ ਕਿ ਇਹ ਇਕੱਤੀ ਅਗਸਤ ਦੋ ਹਜ਼ਾਰ ਚੌਵੀ ਤੋਂ ਲਾਗੂ ਹੈ। ਕਰੀਬ ਕਰੀਬ ਇੱਕ ਹਫ਼ਤਾ ਹੋ ਚੁੱਕਾ ਹੈ ਇਹਨੂੰ ਲਾਗੂ ਮੰਨਿਆ ਗਿਆ ਹੈ। ਤੇ ਦੂਸਰਾ ਪਹਿਲੂ ਜਿਹੜਾ ਸਭ ਤੋਂ ਵੱਡਾ ਇਸ 'ਚ ਹੈ ਕਿ ਸਜ਼ਾ ਦਾ ਪ੍ਰਾਵਧਾਨ ਕੀਤਾ ਗਿਆ ਕਿ ਹੁਣ ਤੋਂ ਬਾਅਦ ਜਿਹੜਾ ਕੋਈ ਵੀ ਰੀਅਲ ਐਸਟੇਟ ਦਾ ਕੰਮ ਕਰਨ ਵਾਲਾ ਵਿਅਕਤੀ ਜਾਂ ਕੋਈ ਵੀ ਵਿਅਕਤੀ ਕੋਈ ਗੈਰ ਕਾਨੂੰਨੀ ਕਲੋਨੀ ਜਿਹੜਾ ਕੱਟੇਗਾ ਜਾਂ ਵੇਚੇਗਾ, ਗੈਰ ਕਾਨੂੰਨੀ ਪਲਾਟ ਵੇਚੇਗਾ, ਉਸ ਨੂੰ ਪੰਜ ਸਾਲ ਤੋਂ ਲੈ ਕੇ ਦਸ ਸਾਲ ਤੱਕ ਦੀ ਸਜ਼ਾ ਤੇ ਉਸ ਨੂੰ ਪੱਚੀ ਲੱਖ ਰੁਪਏ ਤੋਂ ਲੈ ਕੇ ਪੰਜ ਕਰੋੜ ਰੁਪਏ ਤੱਕ ਦਾ ਜਿਹੜਾ ਜੁਰਮਾਨਾ ਜਿਹੜਾ ਹੋ ਸਕਦਾ ਹੈ। ਸੋ ਇਹ ਦੋ ਵੱਡੇ ਇਹਦੇ ਪਹਿਲੂ ਨੇ। ਇੱਕ ਤਾਂ ਰਾਹਤ ਕਿ ਜੋ ਲੋਕ ਪੈਸਾ ਫਸਾ ਬੈਠੇ ਸੀਗੇ ਗੈਰ ਕਾਨੂੰਨੀ ਕਲੋਨੀਆਂ ਦੇ ਵਿੱਚ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਤੱਕ, ਤੇ ਉਹਨਾਂ ਨੂੰ ਜੋ ਹੈ ਉਹਨਾਂ ਦੇ ਪੈਸੇ ਦੇ ਬਦਲੇ ਉਹਨਾਂ ਨੂੰ ਪਲਾਟ ਜਾਂ ਮਕਾਨ ਮਿਲ ਜਾਣਗੇ ਪੰਜ ਸੌ ਵਰਗ ਗਜ ਤੱਕ ਦੇ। ਤੇ ਦੂਸਰਾ, ਭਵਿੱਖ ਵਿੱਚ ਜਿਹੜਾ ਹੈ ਕੋਈ ਕੱਟ ਨਹੀਂ ਸਕੇਗਾ ਗੈਰ ਕਾਨੂੰਨੀ ਕਲੋਨੀ, ਗੈਰ ਕਾਨੂੰਨੀ ਪਲਾਟ ਨਹੀਂ ਵੇਚ ਸਕੇਗਾ, ਕਿਉਂਕਿ ਸਜ਼ਾ ਇੰਨੀ ਸਖਤ ਜਿਹੜੀ ਹੈ ਕਰ ਦਿੱਤੀ ਗਈ ਹੈ ਹੁਣ ਪੰਜਾਬ ਦੇ ਵਿੱਚ ਤੇ ਇਹ ਹੁਣ ਲਾਗੂ ਹੈ ਜੀ।
ਜੀ ਨੀਲ ਜੀ, ਇਸ ਨਾਲ ਆਮ ਲੋਕਾਂ ਨੂੰ ਵੀ ਕਾਫੀ ਫਰਕ ਪੈ ਸਕਦਾ?
ਬਿਲਕੁਲ ਸਿੱਧਾ ਸਿੱਧਾ ਆਮ ਲੋਕਾਂ ਨਾਲ ਜੁੜਿਆ ਹੋਇਆ ਹੀ ਇਸ਼ੂ ਹੈ, ਇਹ ਮੁੱਦਾ ਹੈ, ਕਿਉਂਕਿ ਆਮ ਵਿਅਕਤੀ ਜਿਹੜਾ ਹੈ ਉਹ ਉਹਦਾ ਬਜਟ, ਉਹਦੀ ਪਾਕਟ ਉਸ ਨੂੰ ਮਹਿੰਗਾ ਘਰ ਲੈਣ ਦੀ ਜਿਹੜੀ ਇਜਾਜ਼ਤ ਨਹੀਂ ਦਿੰਦੀ, ਤਾਂ ਉਹ ਵਿਚਾਰਾ ਫਿਰ ਮਜਬੂਰੀ ਵਸ ਜਿਹੜਾ ਹੈ ਗੈਰ ਕਾਨੂੰਨੀ ਕੋਲੋਨਾਈਜ਼ਰਾਂ ਕੋਲ ਫਸ ਜਾਂਦਾ ਹੈ। ਤਾਂ ਉੱਥੇ ਉਸਨੂੰ ਨਾ ਤਾਂ ਪਹਿਲੀ ਗੱਲ ਤਾਂ ਰਜਿਸਟਰੀ ਨਹੀਂ ਹੋ ਰਹੀ ਸੀ, ਐਨ ਓ ਸੀ ਦੀ ਸ਼ਰਤ ਲੱਗ ਗਈ ਸੀ, ਨੋ ਓਬਜੈਕਸ਼ਨ ਸਰਟੀਫਿਕੇਟ, ਤਾਂ ਰਜਿਸਟਰੀ ਨਹੀਂ ਹੋ ਰਹੀ ਸੀ, ਤਾਂ ਉਹ ਆਪਣਾ ਮਕਾਨ ਨਹੀਂ ਬਣਾ ਪਾ ਰਿਹਾ ਸੀ।
ਜੀ ਜੀ
ਉਸ ਨੂੰ ਆਪਣੇ ਪੈਸਿਆਂ ਬਦਲੇ ਜੋ ਉਸਨੇ ਜਿੰਨੇ ਵੀ ਵਰਗ ਗਜ ਦਾ ਪਲਾਟ ਲਿੱਤਾ ਹੈ ਗੈਰ ਕਾਨੂੰਨੀ ਕਲੋਨੀ ਦੇ ਵਿੱਚ, ਉਹ ਨਹੀਂ ਮਿਲ ਪਾ ਰਿਹਾ ਸੀ। ਤੇ ਦੂਸਰਾ, ਅਗਰ ਕਿਸੇ ਨੇ ਕਿਸੇ ਤਰੀਕੇ ਵੀ ਗੈਰ ਕਾਨੂੰਨੀ ਢੰਗ ਨਾਲ ਆਪਣਾ ਮਕਾਨ ਬਣਾ ਵੀ ਲਿਆ ਹੈ, ਬਗੈਰ ਨਕਸ਼ਾ ਪਾਸ ਕਰਾਏ ਤੋਂ, ਬਗੈਰ ਰਜਿਸਟਰੀ ਕਰਾਏ ਤੋਂ, ਕਿਸੇ ਹੋਰ ਤਰ੍ਹਾਂ ਦਾ ਇਕਰਾਰਨਾਮਾ ਕਰਕੇ, ਜਿਵੇਂ ਪੂਰੀ ਜਿਹੜੀ ਹੈ ਰਾਸ਼ੀ ਹੈ, ਰਕਮ ਹੈ, ਉਹਦਾ ਭੁਗਤਾਨ, ਜਿਹਨੂੰ ਫੁੱਲ ਪੇਮੈਂਟ ਐਗਰੀਮੈਂਟ ਕਹਿੰਦੇ ਆ, ਜਾਂ ਕਿਸੇ ਵੀ ਹੋਰ ਤਰ੍ਹਾਂ ਦਾ ਕੋਈ ਜਰੀਆ ਬਣਾ ਕੇ ਬਣਾ ਵੀ ਲਿਆ, ਤਾਂ ਉਹਦਾ ਮਕਾਨ ਹੀ ਗੈਰ ਕਾਨੂੰਨੀ ਸੀ। ਨਾ ਉਹਨੂੰ ਬਿਜਲੀ ਕਨੈਕਸ਼ਨ ਮਿਲਦਾ ਸੀ, ਉਹ ਵੀ ਉਹਨੂੰ ਗੈਰ ਕਾਨੂੰਨੀ ਤਰੀਕੇ ਨਾਲ ਹੀ ਅਗਰ ਬਿਜਲੀ ਦਾ ਪ੍ਰਬੰਧ ਕਰਨਾ ਤਾਂ ਕਰਨਾ ਪੈਂਦਾ ਸੀ। ਨਾ ਉਹਨੂੰ ਪਾਣੀ ਕਨੈਕਸ਼ਨ, ਨਾ ਸੀਵਰੇਜ ਕਨੈਕਸ਼ਨ, ਨਾ ਹੀ ਇਹ ਫੈਸਿਲਿਟੀਜ਼, ਇਹ ਸਹੂਲਤਾਂ ਗੈਰ ਕਾਨੂੰਨੀ ਕਲੋਨੀਆਂ ਦੇ ਵਿੱਚ ਮਿਲਦੀਆਂ ਨੇ, ਕਿਉਂਕਿ ਇਹ ਇੱਕ ਕਹਿ ਸਕਦੇ ਹਾਂ ਆਪਾਂ ਲੈਂਡ ਮਾਫੀਆ ਹੈ ਜਿਹੜਾ ਗੈਰ ਕਾਨੂੰਨੀ ਕਲੋਨੀਆਂ ਕੱਟਦਾ ਹੈ। ਕਲੋਨੀ ਕੱਟਦੇ ਨੇ ਤੇ ਪਾਰ ਚਲੇ ਜਾਂਦੇ ਨੇ, ਆਪ ਭੱਜ ਜਾਂਦੇ ਨੇ, ਆਪ ਲੱਭਦੇ ਨਹੀਂ ਮੁੜ ਕੇ, ਤੇ ਫਸ ਜਾਂਦਾ ਵਿਚਾਰਾ ਉਹ ਵਿਅਕਤੀ ਜਿਹੜੇ ਨੇ ਆਪਣੀ ਸਾਰੀ ਜ਼ਿੰਦਗੀ ਦੀ ਪੂੰਜੀ ਲਾ ਕੇ ਇਹਨਾਂ ਕੋਲੋਂ ਪ੍ਰਾਪਰਟੀ ਲਿੱਤੀ ਹੁੰਦੀ ਹੈ, ਪਲਾਟ ਲਿੱਤਾ ਹੁੰਦਾ ਹੈ। ਸੋ ਇਸ ਕਰਕੇ ਸਿੱਧਾ ਸਿੱਧਾ ਜਨਤਾ ਦੇ ਨਾਲ ਜੁੜਿਆ ਹੋਇਆ ਹੀ ਮੁੱਦਾ ਹੈ। ਪਰ ਇੱਕ ਪਹਿਲੂ ਜ਼ਰੂਰ ਇਸ ਇਹ ਹੈ ਕਿ ਗੈਰ ਕਾਨੂੰਨੀ ਕਲੋਨੀਆਂ ਬਿਲਕੁਲ, ਜਿਹਦਾ ਨਾਮ ਹੀ ਗੈਰ ਕਾਨੂੰਨੀ ਹੈ, ਇਲੀਗਲ ਹੈ ਤਾਂ ਇਲੀਗਲ ਹੈ, ਪਰ ਜਿਹੜੀਆਂ ਲੀਗਲਾਈਜ਼ਡ ਕਲੋਨੀਆਂ ਨੇ ਉਹ ਉਹਨਾਂ ਦੇ ਵਿੱਚ ਪ੍ਰਾਪਰਟੀ ਦੇ ਰੇਟ ਬਹੁਤ ਮਹਿੰਗੇ ਨੇ। ਉਹਦਾ ਇੱਕ ਕਾਰਨ ਹੈ ਕਿ ਲੀਗਲਾਈਜ਼ ਜਦੋਂ ਤੁਸੀਂ ਕੰਮ ਕਰਦੇ ਹੋ ਰੀਅਲ ਏਸਟੇਟ ਦਾ, ਤਾਂ ਉਸ ਤੁਹਾਨੂੰ ਚੇਂਜ ਆਫ ਲੈਂਡ ਯੂਜ, ਤੁਹਾਨੂੰ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਫੀਸਾਂ, ਫਿਰ ਉੱਥੇ ਸਹੂਲਤਾਂ ਪ੍ਰਦਾਨ ਕਰਨੀਆਂ, ਸੜਕਾਂ, ਸੀਵਰੇਜ, ਬਿਜਲੀ, ਪਾਣੀ, ਸਾਰਾ ਕੁਝ, ਈਵਨ ਕਿ ਗੇਟਡ ਵੀ ਹੁੰਦੀਆਂ ਨੇ, ਵਾਲਡ ਜਿਹੜੀਆਂ ਨੇ ਕਲੋਨੀਜ਼ ਹੁੰਦੀਆਂ ਨੇ, ਤਾਂ ਉਹ ਉੱਥੇ ਸ਼ਹਿਰੀ ਹੋਣ ਕਰਕੇ ਉਹ ਜ਼ਮੀਨ ਵੀ ਮਹਿੰਗੇ ਭਾਅ ਦੀ ਹੁੰਦੀ ਹੈ। ਤਾਂ ਉਹ ਵੈਸੇ ਬਜਟ ਤੋਂ ਬਾਹਰ ਸੀ। ਤਾਂ ਗੈਰ ਕਾਨੂੰਨੀ ਕਲੋਨੀਆਂ ਦਾ ਇੱਕੋ ਇੱਕ, ਜੇ ਮੈਂ ਕਿਸੇ ਵੀ ਤਰੀਕੇ ਨਾਲ ਕਹਿਣਾ ਚਾਹਾਂ ਕਿ ਇੱਕੋ ਇੱਕ ਜਿਹੜਾ ਕੋਈ ਫਾਇਦਾ ਕਹਿ ਲਓ ਤਾਂ ਇਹ ਸੀ ਕਿ ਜਿਸ ਵਿਅਕਤੀ ਕੋਲ ਲੈ ਦੇ ਕੇ ਇੱਕ ਲਿਮਟਿਡ ਬਜਟ ਦੇ ਪੈਸੇ ਨੇ, ਤਾਂ ਉਹ ਵਿਚਾਰਾ ਇਹਨਾਂ 'ਚ ਮਕਾਨ ਬਣਾ ਲੈਂਦਾ ਸੀ ਆਪਣਾ। ਪਰ ਹੁਣ ਸਾਰਾ ਕੁਝ ਲੀਗਲਾਈਜ਼ ਹੋਣ ਤੋਂ ਬਾਅਦ ਘਰ ਬਣਾਉਣਾ ਜਿਹੜਾ ਹੈ ਆਮ ਆਦਮੀ, ਗਰੀਬ ਆਦਮੀ ਜਾਂ ਮੱਧ ਵਰਗ ਦੇ ਵਿਅਕਤੀ ਲਈ ਜਿਹੜਾ ਹੈ ਥੋੜਾ ਜਿਹਾ ਔਖਾ ਹੋ ਗਿਆ ਹੈ, ਥੋੜਾ ਜਿਹਾ ਦੂਰ ਦੀ ਜਿਹੜੀ ਗੱਲ ਹੋ ਗਈ ਹੈ। ਸੋ ਇਹ ਇੱਕ ਵੱਖਰੇ ਤਰ੍ਹਾਂ ਦਾ ਇੱਕ ਪ੍ਰੈਕਟੀਕਲ ਜਿਹਾ ਇੱਕ ਆਸਪੈਕਟ ਹੈ ਇਸ ਸਾਰੇ ਵਿਸ਼ੇ ਦਾ। ਪਰ ਕੁੱਲ ਮਿਲਾ ਕੇ ਜਿਹੜਾ ਹੈ ਗੈਰ ਕਾਨੂੰਨੀ ਕਲੋਨੀਆਂ ਦੇ ਉੱਤੇ ਲਗਭਗ ਪੰਜਾਬ 'ਚ ਹੁਣ ਰੋਕ ਲੱਗ ਗਈ ਹੈ।
ਜੀ ਧੰਨਵਾਦ ਨੀਲ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ DainikSavera ਦੇ ਪੋਲੀਟੀਕਲ ਐਡੀਟਰ ਨੀਲ, ਜਿਨ੍ਹਾਂ ਦੇ ਵੱਲੋਂ ਇਹ ਪੂਰੀ ਜਾਣਕਾਰੀ ਜਿਹੜੀ ਆ ਦਿੱਤੀ ਗਈ ਹੈ ਕਿ ਅੱਜ ਜਿਹੜਾ Punjab ਅਪਾਰਟਮੈਂਟ ਐਂਡ ਪ੍ਰੋਪਰਟੀ ਰੈਗੂਲੇਸ਼ਨ ਅਮੈਂਡਮੈਂਟ ਐਕਟ ਦੋ ਹਜ਼ਾਰ ਚੌਵੀ ਲਾਗੂ ਹੋ ਗਿਆ, ਗੈਜਟ ਨੋਟੀਫਿਕੇਸ਼ਨ ਜਿਹੜਾ ਜਾਰੀ ਹੋਇਆ ਹੈ। ਤੇ ਦੱਸਦੀ ਕਿ ਸੀਐਮ ਮਾਨ ਦੇ ਵੱਲੋਂ ਵਿਧਾਨ ਸਭਾ 'ਚ ਪੰਜਾਬ ਅਪਾਰਟਮੈਂਟ ਐਂਡ ਪ੍ਰੋਪਰਟੀ ਰੈਗੂਲੇਸ਼ਨ ਸੋਧ ਬਿੱਲ ਜਿਹੜਾ ਦੋ ਹਜ਼ਾਰ ਚੌਵੀ ਉਹ ਪੇਸ਼ ਕੀਤਾ ਗਿਆ ਸੀ ਤੇ ਜਲਦੀ ਇਸ ਨੂੰ ਵਿਚਾਰਨ ਲਈ ਵੀ ਕਿਹਾ ਗਿਆ ਸੀ, ਜਿਸ ਤੇ ਕਿ ਅੱਜ ਪੰਜਾਬ ਅਪਾਰਟਮੈਂਟ ਐਂਡ ਪ੍ਰੋਪਰਟੀ ਰੈਗੂਲੇਸ਼ਨ ਅਮੈਂਡਮੈਂਟ ਐਕਟ ਦੋ ਹਜ਼ਾਰ ਚੌਵੀ ਜਿਹੜਾ ਲਾਗੂ ਹੋ ਗਿਆ, ਗੈਜਟ ਨੋਟੀਫਿਕੇਸ਼ਨ ਵੀ ਜਾਰੀ ਹੋਇਆ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।